ਫਾਸਟ ਨਿਊਜ਼ ਇੰਡੀਆ 'ਚ ਤੁਹਾਡਾ ਸਵਾਗਤ ਹੈ। ਮੈਂ ਅਮਰ ਸਿੰਘ। ਬੀਤੇ ਕੱਲ ਜਦੋਂ ਅਸੀਂ ਪਿੰਡ ਸਰੂਪ ਸਿੰਘ ਵਾਲਾ ਵਿਖੇ ਗੋਦਾਮਾਂ ਦੇ ਵਿੱਚ, ਜਿਸ ਦਾ ਨਾਮ ਸ਼ਿਵਾ ਗਡਾਊਨ ਹੈ, ਜਿਸ ਵਿੱਚ ਪਹੁੰਚੇ ਤਾਂ ਅਸੀਂ ਦੇਖਿਆ ਕਿ ਉੱਥੇ ਕਣਕ ਦੀਆਂ ਬੋਰੀਆਂ ਵਿੱਚ ਪਾਣੀ ਪਾਇਆ ਜਾ ਰਿਹਾ ਸੀ, ਜਿਸ ਦੀਆਂ ਖਬਰਾਂ ਸਾਨੂੰ ਲਗਭਗ ਪਹਿਲਾਂ ਹੀ ਮਿਲ ਚੁੱਕੀਆਂ ਸਨ। ਪਰ ਜਦੋਂ ਅਸੀਂ ਉੱਥੇ ਪਹੁੰਚ ਕੇ ਸਾਰੀਆਂ ਤਸਵੀਰਾਂ ਆਪਣੇ ਕੈਮਰੇ ਦੇ ਵਿੱਚ ਕੈਦ ਕਰ ਲਈਆਂ। ਜਦੋਂ ਇਸ ਮਸਲੇ ਬਾਰੇ ਅਸੀਂ ਸਿਮਰਜੀਤ ਸਿੰਘ ASFO ਨਾਲ ਗੱਲਬਾਤ ਕੀਤੀ ਤਾਂ ਉਹਨਾਂ ਨੇ ਫੋਨ ਤੇ ਕੀ ਕਿਹਾ, ਅਸੀਂ ਤੁਹਾਨੂੰ ਸੁਣਾਉਂਦੇ ਹਾਂ।
ਹੈਲੋ।
ਸਰ ਨਮਸਕਾਰ ਜੀ।
ਨਮਸਕਾਰ ਜੀ।
ਸਿਹਤਾਂ ਸੁਣਾਓ।
ਵਧੀਆ ਜੀ, ਵਧੀਆ।
ਫਾਸਟ ਨਿਊਜ਼ ਇੰਡੀਆ ਤੋਂ ਗੱਲ ਕਰ ਰਿਹਾ ਜੀ ਅਮਰ ਸਿੰਘ।
ਹਾਂਜੀ ਹਾਂਜੀ, ਬੋਲੋ ਜੀ।
ਭਾਜੀ, ਸਟਿੰਗ ਆਪਰੇਸ਼ਨ ਕੀਤਾ ਸੀ ਗੁਰੂਹਰਸਹਾਏ ਸ਼ਿਵਾ ਗਡਾਊਂਸ ਦਾ, ਸ਼ਿਵਾ ਜਿਹੜੇ ਗਡਾਊਂਸ ਹੈਗੇ ਨੇ।
ਸ਼ਿਵਾ ਗਡਾਊਨ?
ਹਾਂਜੀ, ਸ਼ਿਵਾ ਗਡਾਊਂਸ ਦਾ।
ਕਿਹਨੇ ਕੀਤਾ ਸਟਿੰਗ ਆਪਰੇਸ਼ਨ?
ਅਸੀਂ ਕੀਤਾ ਸੀ ਜੀ, ਮੈਂ ਤੇ ਇੱਕ ਮੇਰਾ ਸਾਥੀ ਪੱਤਰਕਾਰ ਸੀ ਹੋਰ।
ਠੀਕ ਹੈ ਜੀ।
ਉੱਥੇ ਜਦੋਂ ਅਸੀਂ ਪਹੁੰਚੇ ਹਾਂ ਤੇ ਪਾਣੀ ਪਾਇਆ ਜਾ ਰਿਹਾ ਸੀ, ਬੋਰੀਆਂ ਗਿੱਲੀਆਂ ਕੀਤੀਆਂ ਜਾ ਰਹੀਆਂ ਸੀ, ਵਿਦ ਪ੍ਰੂਫ ਗੱਲ ਕਰ ਰਹੇ ਹਾਂ ਜੀ। ਪਾਈਪ ਉਹਨਾਂ ਦੇ ਹੱਥ ਦੇ ਵਿੱਚ ਸੀ, ਪਾਣੀ ਉਹ ਪਾ ਰਹੇ ਸੀ ਜੀ ਉੱਥੇ।
ਠੀਕ ਹੈ ਜੀ। ਇਹ ਸ਼ਿਵਾ ਗਡਾਊਨ ਦੀ ਗੱਲ ਹੈ?
ਇਹ ਸ਼ਿਵਾ ਗਡਾਊਂਸ ਦੀ ਗੱਲ ਕਰ ਰਿਹਾ ਜੀ ਮੈਂ।
ਓਕੇ ਓਕੇ ਓਕੇ, ਮੈਨੂੰ ਪਹਿਲੇ ਫੋਨ ਆ ਰਿਹਾ ਸੀ ਨਾ, ਕਹਿ ਰਹੇ ਸੀ ਕਿ ਪਤਾ ਨਹੀਂ ਕੋਈ ਹੋਰ ਗੋਦਾਮ ਦਾ ਨਾਂ ਲਈ ਜਾਂਦੇ ਸੀ, ਕੱਲ੍ਹ ਪਰਸੋਂ ਫੋਨ ਆਇਆ ਸੀਗਾ।
ਨਹੀਂ ਨਹੀਂ, ਇਹ ਸ਼ਿਵਾ ਗਡਾਊਂਸ ਦੀ ਗੱਲ ਕਰ ਰਿਹਾ ਜੀ ਮੈਂ ਤਾਂ। ਸ਼ਿਵਾ ਗਡਾਊਂਸ, ਹਾਂ, ਮੈਂ ਸ਼ਿਵਾ ਦਾ ਕੀਤਾ ਜੀ ਖਬਰ।
ਸ਼ਿਵਾ ਦੀ ਕਰ ਰਹੇ ਹੋ? Okay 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 okay. ਅੱਛਾ ਅੱਛਾ।
ਤੇ ਇਹ ਦੱਸੋ ਹੁਣ ਤੁਸੀਂ ਕਿੱਥੇ ਮਿਲੋਗੇ, ਆਪਾਂ ਬਾਈਟ ਲੈਣੀ ਤੁਹਾਡੀ।
ਮੈਂ ਅੱਜ ਤਾਂ ਹੈ ਨਹੀਂ, ਅਤੇ ਕੱਲ੍ਹ ਤੁਸੀਂ ਮੈਨੂੰ ਦਿਖਾ ਦਿਓ ਵੀ ਕੀ ਹੈ ਕੀ ਹੈ।
ਤੁਸੀਂ ਗੁਰੂਹਰਸਹਾਏ ਆਓਗੇ ਕੱਲ੍ਹ?
ਹਾਂਜੀ ਹਾਂਜੀ, ਬਿਲਕੁਲ।
ਚਲੋ ਸਰ, ਮੈਂ ਤੁਹਾਨੂੰ ਬੈਕ ਕਾਲ ਕਰਾਂਗਾ ਇਸੇ ਨੰਬਰ 'ਤੇ ਅਤੇ ਫਿਰ ਆਪਾਂ ਮਿਲ ਕੇ ਗੱਲ ਕਰ ਲਾਂਗੇ।
ਕੋਈ ਗੱਲ ਨਹੀਂ, ਕੋਈ।
ਜਿਵੇਂ ਕਿ ਤਸਵੀਰਾਂ ਵਿੱਚ ਤੁਹਾਨੂੰ ਦਿਖਾਈ ਦੇ ਰਿਹਾ ਹੈ ਕਿਵੇਂ ਕਣਕ ਦੀਆਂ ਬੋਰੀਆਂ ਉੱਤੇ ਪਾਣੀ ਪਾਇਆ ਜਾ ਰਿਹਾ। ਤਸਵੀਰਾਂ ਵਿੱਚ ਸਾਫ਼ ਦਿਖਾਈ ਦੇ ਰਿਹਾ ਹੈ ਕਿਵੇਂ ਸਰਕਾਰੀ ਕਣਕ ਦਾ ਘੁਟਾਲਾ ਕੀਤਾ ਜਾਂਦਾ ਹੈ। ਤਸਵੀਰਾਂ ਦੇਖ ਕੇ ਆਪਣੀ ਰਾਏ ਜ਼ਰੂਰ ਦੇਣੀ ਹੈ ਕਿਵੇਂ ਕਣਕ ਦਾ ਘੁਟਾਲਾ ਕੀਤਾ ਜਾਂਦਾ ਹੈ। ਇਸ ਘੁਟਾਲੇ ਦੀ ਛਾਣਬੀਣ ਕਦੋਂ ਹੋਏਗੀ? ਆਮ ਲੋਕਾਂ ਦੁਆਰਾ ਬਣਾਈ ਗਈ ਸਰਕਾਰ ਕਦੋਂ ਜਾਗੇਗੀ? ਇੱਕ ਪਾਸੇ ਭ੍ਰਿਸ਼ਟਾਚਾਰ ਖਤਮ ਕਰਨ ਦੀ ਗੱਲ ਕੀਤੀ ਜਾਂਦੀ ਹੈ, ਦੂਜੇ ਪਾਸੇ ਭ੍ਰਿਸ਼ਟਾਚਾਰ ਸ਼ਰੇਆਮ ਕਰ ਰਹੇ ਮੁਲਾਜ਼ਮ। ਇਹ ਸਾਰਾ ਕੰਮ ਕਿਸ ਦੀ ਛੇ ਵਿੱਚ ਹੋ ਰਿਹਾ, ਇਸ ਦਾ ਵੀ ਖੁਲਾਸਾ ਕੀਤਾ ਜਾਵੇਗਾ। ਕਣਕ ਦੀਆਂ ਬੋਰੀਆਂ ਤੇ ਪਾਣੀ ਪਾ ਕੇ ਵਜ਼ਨ ਵਧਾਉਣ ਦੀ ਪ੍ਰਕਿਰਿਆ ਇਸ ਤਰ੍ਹਾਂ ਚੱਲ ਰਹੀ ਸੀ ਜਿਵੇਂ ਉਹਨਾਂ ਨੂੰ ਕਿਸੇ ਦਾ ਡਰ ਨਾ ਹੋਵੇ। ਜਿਵੇਂ ਕਿ ਤਸਵੀਰਾਂ ਵਿੱਚ ਤੁਹਾਨੂੰ ਦਿਖਾਈ ਦੇ ਰਿਹਾ ਹੈ ਕਿਵੇਂ ਕਣਕ ਦੀਆਂ ਬੋਰੀਆਂ ਉੱਤੇ ਪਾਣੀ ਪਾਇਆ ਜਾ ਰਿਹਾ। ਤਸਵੀਰਾਂ ਵਿੱਚ ਸਾਫ਼ ਦਿਖਾਈ ਦੇ ਰਿਹਾ ਹੈ ਕਿਵੇਂ ਸਰਕਾਰੀ ਕਣਕ ਦਾ ਘੁਟਾਲਾ ਕੀਤਾ ਜਾਂਦਾ ਹੈ। ਤਸਵੀਰਾਂ ਦੇਖ ਕੇ ਆਪਣੀ ਰਾਏ ਜ਼ਰੂਰ ਦੇਣੀ ਹੈ ਕਿਵੇਂ ਕਣਕ ਦਾ ਘੁਟਾਲਾ ਕੀਤਾ ਜਾਂਦਾ ਹੈ। ਇਸ ਘੁਟਾਲੇ ਦੀ ਛਾਣਬੀਣ ਕਦੋਂ ਹੋਏਗੀ? ਆਮ ਲੋਕਾਂ ਦੁਆਰਾ ਬਣਾਈ ਗਈ ਸਰਕਾਰ ਕਦੋਂ ਜਾਗੇਗੀ? ਇੱਕ ਪਾਸੇ ਭ੍ਰਿਸ਼ਟਾਚਾਰ ਖਤਮ ਕਰਨ ਦੀ ਗੱਲ ਕੀਤੀ ਜਾਂਦੀ ਹੈ, ਦੂਜੇ ਪਾਸੇ ਭ੍ਰਿਸ਼ਟਾਚਾਰ ਸ਼ਰੇਆਮ ਕਰ ਰਹੇ ਮੁਲਾਜ਼ਮ। ਇਹ ਸਾਰਾ ਕੰਮ ਕਿਸ ਦੀ ਛੇ ਵਿੱਚ ਹੋ ਰਿਹਾ, ਇਸ ਦਾ ਵੀ ਖੁਲਾਸਾ ਕੀਤਾ ਜਾਵੇਗਾ। ਕਣਕ ਦੀਆਂ ਬੋਰੀਆਂ ਤੇ ਪਾਣੀ ਪਾ ਕੇ ਵਜ਼ਨ ਵਧਾਉਣ ਦੀ ਪ੍ਰਕਿਰਿਆ ਇਸ ਤਰ੍ਹਾਂ ਚੱਲ ਰਹੀ ਸੀ ਜਿਵੇਂ ਉਹਨਾਂ ਨੂੰ ਕਿਸੇ ਦਾ ਡਰ ਨਾ ਹੋਵੇ।
ਗੁਰੂਹਰਸਹਾਏ ਵਿੱਚ ਬਣੇ ਸ਼ਿਵਾ ਕੰਪਨੀ ਦੇ ਗੋਦਾਮਾਂ ਦੇ ਕਰਮਚਾਰੀਆਂ ਵੱਲੋਂ ਸਰਕਾਰੀ ਅਨਾਜ ਤੇ ਕਰ ਰਹੇ ਹਨ ਲੱਖਾਂ ਦਾ ਘਪਲਾ। ਗੁਰੂਹਰਸਹਾਏ ਦੇ ਪਿੰਡ ਸਰੂਪੇਵਾਲਾ ਤੇ ਸ਼ਰੀਵਾਲਾ ਰੋਡ ਸ਼ਿਵਾ ਕੰਪਨੀ ਦੇ ਗੋਦਾਮਾਂ ਵਿੱਚ ਸਟੋਰ ਕੀਤੀ ਗਈ ਸਰਕਾਰੀ ਕਣਕ ਦੀਆਂ ਬੋਰੀਆਂ ਉੱਪਰ ਪਾਈਪ ਲਗਾ ਕੇ ਮੋਟਰ ਰਾਹੀਂ ਪਾਣੀ ਪਾਇਆ ਜਾ ਰਿਹਾ ਸੀ। ਜਦੋਂ ਫਾਸਟ ਨਿਊਜ਼ ਇੰਡੀਆ ਦੀ ਟੀਮ ਨੇ ਆਪਣੇ ਕੈਮਰਿਆਂ ਰਾਹੀਂ ਸਾਰੀਆਂ ਤਸਵੀਰਾਂ ਨੂੰ ਕੀਤਾ ਕੈਦ, ਉੱਥੇ ਮੌਜੂਦ ਕਰਮਚਾਰੀਆਂ ਨੂੰ ਪੈ ਗਈਆਂ ਭਾਜੜਾਂ। ਸੂਤਰਾਂ ਦੇ ਹਵਾਲੇ ਤੋਂ ਮਿਲੀ ਗੁਪਤ ਜਾਣਕਾਰੀ ਮੁਤਾਬਕ ਪਿਛਲੇ ਲੰਮੇ ਸਮੇਂ ਤੋਂ ਇਹਨਾਂ ਕਣਕ ਦੀਆਂ ਬੋਰੀਆਂ ਉੱਪਰ ਪਾਣੀ ਪਾਇਆ ਜਾ ਰਿਹਾ ਸੀ ਅਤੇ ਵਜ਼ਨ ਵਧਾਉਣ ਦੀ ਪ੍ਰਕਿਰਿਆ ਚੱਲ ਰਹੀ ਸੀ। ਗੁਰੂਹਰਸਹਾਏ ਦੇ ਗੋਦਾਮਾਂ ਵਿੱਚ ਸਟੋਰ ਕੀਤੇ ਅਨਾਜ ਨੂੰ ਭਾਰੀ ਨੁਕਸਾਨ ਪਹੁੰਚਾਇਆ ਜਾ ਰਿਹਾ ਹੈ। ਪੰਜਾਬ ਸਰਕਾਰ ਦਾ ਲੱਖਾਂ ਰੁਪਏ ਦਾ ਨੁਕਸਾਨ ਕੀਤਾ ਜਾ ਰਿਹਾ ਹੈ। ਹਰਸਹਾਏ ਵਿੱਚ ਬਣੇ ਸ਼ਿਵਾ ਕੰਪਨੀ ਦੇ ਗੋਦਾਮਾਂ ਦੇ ਕਰਮਚਾਰੀਆਂ ਵੱਲੋਂ ਸਰਕਾਰੀ ਅਨਾਜ ਤੇ ਕਰ ਰਹੇ ਹਨ ਲੱਖਾਂ ਦਾ ਘਪਲਾ। ਗੁਰੂਹਰਸਹਾਏ ਦੇ ਪਿੰਡ ਸਰੂਪੇਵਾਲਾ ਤੇ ਸ਼ਰੀਵਾਲਾ ਰੋਡ ਸ਼ਿਵਾ ਕੰਪਨੀ ਦੇ ਗੋਦਾਮਾਂ ਵਿੱਚ ਸਟੋਰ ਕੀਤੀ ਗਈ ਸਰਕਾਰੀ ਕਣਕ ਦੀਆਂ ਬੋਰੀਆਂ ਉੱਪਰ
ਆਹ ਦੇਖੋ ਪਾਣੀ ਕਿਸ ਤਰ੍ਹਾਂ ਜਿਹੜਾ ਹੈ ਬੋਰੀਆਂ ਦੇ ਉੱਤੋਂ ਹੁੰਦਾ ਹੋਇਆ ਵਾਪਸ ਨਿਕਲ ਰਿਹਾ।
ਇਹ ਪਾਣੀ ਕੌਣ ਜ਼ਿੰਮੇਵਾਰ ਹੈ, ਇਹ ਸਾਰੀ ਅਸੀਂ ਤੁਹਾਨੂੰ ਲਾਈਵ ਕਵਰੇਜ ਦੇ ਵਿੱਚ ਵਿਖਾਵਾਂਗੇ।
ਪਾਈਪ ਲਗਾ ਕੇ ਮੋਟਰ ਰਾਹੀਂ ਪਾਣੀ ਪਾਇਆ ਜਾ ਰਿਹਾ ਸੀ। ਜਦੋਂ ਫਾਸਟ ਨਿਊਜ਼ ਇੰਡੀਆ ਦੀ ਟੀਮ ਨੇ ਆਪਣੇ ਕੈਮਰਿਆਂ ਰਾਹੀਂ ਸਾਰੀਆਂ ਤਸਵੀਰਾਂ ਨੂੰ ਕੀਤਾ ਕੈਦ, ਉੱਥੇ ਮੌਜੂਦ ਕਰਮਚਾਰੀਆਂ ਨੂੰ ਪੈ ਗਈਆਂ ਭਾਜੜਾਂ।
ਆਹ ਤਾਜ਼ਾ ਪਾਣੀ ਪਾਇਆ ਜਾ ਰਿਹਾ ਹੈ।
ਸੂਤਰਾਂ ਦੇ ਹਵਾਲੇ ਤੋਂ ਮਿਲੀ ਗੁਪਤ ਜਾਣਕਾਰੀ ਮੁਤਾਬਕ ਪਿਛਲੇ ਲੰਮੇ ਸਮੇਂ ਤੋਂ ਇਹਨਾਂ ਕਣਕ ਦੀਆਂ ਬੋਰੀਆਂ ਉੱਪਰ ਪਾਣੀ ਪਾਇਆ ਜਾ ਰਿਹਾ ਸੀ ਅਤੇ ਵਜ਼ਨ ਵਧਾਉਣ ਦੀ ਪ੍ਰਕਿਰਿਆ ਚੱਲ ਰਹੀ ਸੀ।
ਆਹ ਤਸਵੀਰਾਂ ਦੇ ਵਿੱਚ ਵੇਖੋ ਕਿਸ ਤਰ੍ਹਾਂ ਜਿਹੜਾ ਹੈ ਪਾਣੀ ਪਾਇਆ ਜਾ ਰਿਹਾ ਬੋਰੀਆਂ ਦੇ ਉੱਪਰ। ਕਣਕ ਜਿਹੜੀ ਹੈ, ਕਣਕ ਦਾ ਵਜ਼ਨ ਵਧਾਉਣ ਲਈ ਤਾਂ ਜੋ ਇਹਦੇ ਵਿੱਚੋਂ
ਗੁਰੂਹਰਸਹਾਏ ਦੇ ਗੋਦਾਮਾਂ ਵਿੱਚ ਸਟੋਰ ਕੀਤੇ ਅਨਾਜ ਨੂੰ ਭਾਰੀ
ਵਜਨ ਵਧਾਉਣ ਵਾਸਤੇ ਜਿਹੜਾ ਕੀ ਹੈ,
ਆਸਾਨੀ ਨਾਲ ਜਿਹੜਾ ਹੈ।
ਨੁਕਸਾਨ ਪਹੁੰਚਾਇਆ ਜਾ ਰਿਹਾ ਹੈ। ਪੰਜਾਬ ਸਰਕਾਰ ਦਾ ਲੱਖਾਂ ਰੁਪਏ ਦਾ ਨੁਕਸਾਨ ਕੀਤਾ ਜਾ ਰਿਹਾ ਹੈ।
ਨਵਾਈਆਂ ਜਾ ਰਹੀਆਂ ਨੇ ਬੋਰੀਆਂ, ਬੋਰੀਆਂ ਨੂੰ ਨਵਾ ਕੇ ਉਹਨਾਂ ਦੇ ਉੱਤੇ ਜਿਹੜਾ ਪਾਣੀ ਪਾਇਆ ਜਾ ਰਿਹਾ ਹੈ।
ਆਹ ਦੇਖਿਓ ਤਸਵੀਰਾਂ ਦੇ ਵਿੱਚ ਕਿਵੇਂ ਜਿਹੜਾ ਹੈ ਪਾਣੀ ਪਾਇਆ ਜਾ ਰਿਹਾ ਹੈ। ਤਸਵੀਰਾਂ ਤੁਹਾਨੂੰ ਦਿਖਾ ਰਹੇ ਹਾਂ।
ਉਹ ਕਰਮਚਾਰੀ ਵੀ ਸਾਨੂੰ ਵੇਖ ਕੇ ਭੱਜ ਗਏ ਨੇ ਤੇ ਸਿਕਿਉਰਿਟੀ ਮੋਟਰ ਛੱਡ ਕੇ ਚਲੇ ਗਏ ਨੇ।
ਆਹ ਸਾਫ਼ ਉੱਪਰ ਤੁਸੀਂ ਪਾਣੀ ਦੀਆਂ ਜਿਹੜੀਆਂ ਨੇ ਬਛਾੜਾਂ, ਪਾਣੀ ਉੱਪਰ ਬੋਰੀਆਂ ਦੇ ਵਿੱਚ ਜਿਹੜੀ ਕਣਕ ਹੈ ਉਸ ਨੂੰ ਆਸਾਨੀ ਨਾਲ ਪਿਆ ਜਾ ਰਿਹਾ ਤਾਂ ਜੋ ਇਹਦੇ ਵਿੱਚੋਂ ਜਿਹੜਾ ਘੁਟਾਲਾ।